ਦੀਨ ਦਰਦ ਦੁਖ ਭੰਜਨਾ, ਦੀਨ ਦਰਦ ਦੁਖ ਭੰਜਨਾ।
ਦੀਨ ਦਰਦ ਦੁਖ ਭੰਜਨਾ, ਦੀਨ ਦਰਦ ਦੁਖ ਭੰਜਨਾ।
ਘਟ ਘਟ ਨਾਥ ਅਨਾਥ, ਘਟ ਘਟ ਨਾਥ ਅਨਾਥ।
ਘਟ ਘਟ ਨਾਥ ਅਨਾਥ, ਘਟ ਘਟ ਨਾਥ ਅਨਾਥ।
ਸਰਨ ਤੁਮਾਰੀ ਆਇਓ, ਸਰਨ ਤੁਮਾਰੀ ਆਇਓ।
ਸ਼ਰਨ ਤੁਮਾਰੀ ਆਇਓ, ਸ਼ਰਨ ਤੁਮਾਰੀ ਆਇਓ।
ਨਾਨਕ ਕੇ ਪ੍ਰਭ ਸਾਥ, ਨਾਨਕ ਕੇ ਪ੍ਰਭ ਸਾਥ।
ਨਾਨਕ ਕੇ ਪ੍ਰਭ ਸਾਥ, ਨਾਨਕ ਕੇ ਪ੍ਰਭ ਸਾਥ।
ਦੀਨ ਦਰਦ ਦੁਖ।
ਤੁਮਰੇ ਰਾਜ ਸਵਾਰੇ।
ਅੰਮ੍ਰਿਤ ਨਾਮ ਮਹਾਰਥ ਦੀਨੇ, ਅੰਮ੍ਰਿਤ ਨਾਮ ਮਹਾਰਥ ਦੀਨੇ।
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 ਨਿਰਭਉ ਭਜੋ ਭਗਵਾਨ, ਨਿਰਭਉ ਭਜੋ ਭਗਵਾਨ।
ਨਿਰਭਉ ਭਜੋ ਭਗਵਾਨ, ਨਿਰਭਉ ਭਜੋ ਭਗਵਾਨ।
ਸਾਧ ਸੰਗਤ ਮਿਲ ਕੀਨੋ ਦਾਨ, ਸਾਧ ਸੰਗਤ ਮਿਲ ਕੀਨੋ ਦਾਨ।
ਸਾਧ ਸੰਗਤ ਮਿਲ ਕੀਨੋ ਦਾਨ, ਸਾਧ ਸੰਗਤ ਮਿਲ ਕੀਨੋ ਦਾਨ।
ਸਾਧ ਸੰਗਤ ਮਿਲ ਕੀਨੋ ਦਾਨ, ਸਾਧ ਸੰਗਤ।
ਨਹੀਂ।
ਨਾਨਕ ਸਾਚੀ ਮਾਨ।
ਮਨ ਮਾਇਆ ਮੈਂ ਫੰਦ ਰਹਿਓ।
ਵਿਸਰਿਓ ਗੋਬਿੰਦ ਨਾਮ।
ਕਹੁ ਨਾਨਕ ਬਿਨ ਹਰ ਭਜਨ।
ਜੀਵਨ ਕਉਨੇ ਕਾਮ।
ਪ੍ਰਾਨੀ ਰਾਮ ਨਾ ਚੇਤਈ।
ਮਦ ਮਾਇਆ ਕੈ ਅੰਧ।
ਕਹੁ ਨਾਨਕ ਹਰ ਭਜਨ ਬਿਨਾ।
ਭਗਤ ਤਾਹੇ ਜਮ ਫੰਦ।
ਕਿਤੇ ਖਰਾਬ ਨਾ ਹੋ ਜਾਵੇ।
ਸੁਖ ਮੈਂ।
ਭਾਵ ਐਸੀ ਦਸ਼ਾ ਸੀ, ਧਰਤੀ ਕਹਿੰਦੀ ਹੈ ਕਿਰਤ ਘਣ ਵੱਧ ਗਈ। ਮਹਾਰਾਜ ਨੇ ਸੋਚਿਆ, ਸਤਿਗੁਰ ਸੱਚੇ ਪਾਤਸ਼ਾਹ ਨੇ ਕਿਹਾ ਬੜੇ ਇੱਥੇ ਗੁਰੂ ਪੀਰ ਪੈਗੰਬਰ ਆਉਦੀ ਅਵਤਾਰ ਭੇਜੇ, ਪਰ ਅਜੇ ਵੀ ਪਾਪਾਂ ਦਾ ਭਾਰ ਤੇਰੇ ਤੇ ਹੈ। ਫੇਰ ਸਤਿਗੁਰ ਸੱਚੇ ਪਾਤਸ਼ਾਹ ਦੀ ਮਹਾਰਾਜ ਦੇ ਬਾਰੇ ਨਿਗਾਹ ਪਈ। ਸਤਿਗੁਰ ਸੱਚੇ ਪਾਤਸ਼ਾਹ ਨੇ ਕਿਹਾ ਕਿਹੜੀ ਜੋਤ ਨੂੰ ਭੇਜਿਆ ਜਾਵੇ ਜੋ ਸੰਸਾਰ ਨੂੰ ਤਾਰ ਸਕੇ। ਆ ਮੇਰੀਆਂ ਸਾਥਣਾਂ ਕਹਿੰਦੀਆਂ ਤੇਰਾ ਵੀਰ ਨਹੀਂ ਤੂੰ ਕਿਕਲੀ ਨਹੀਂ ਪਾ ਸਕਦੀ। ਵੀਰ ਕਿੱਥੋਂ ਮਿਲਦੇ ਨੇ? ਆਖਿਆ ਕਿਸੇ ਬਾਜ਼ਾਰਾਂ ਚੋਂ ਵੀਰ ਨਹੀਂ ਮਿਲਦੇ, ਜੇ ਬਾਜ਼ਾਰਾਂ ਚੋਂ ਪੁੱਤ ਮਿਲਦੇ ਹੁੰਦੇ ਤਾਂ ਇੱਥੇ ਵੱਡੇ ਵੱਡੇ ਸ਼ਹਿਨਸ਼ਾਹ ਬਾਦਸ਼ਾਹ ਲੋਕ ਸੰਸਾਰ।
ਉਹ ਪੁੱਤਾਂ ਵਾਲਿਓ ਜੱਗ ਤੇ ਪੁੱਤ ਮੇਵਾ ਹੁਣੇ ਸੀਤਲ ਪੁੱਤਰਾ ਸੀਤਲ ਪੁੱਤਰਾ ਬਾਝ ਨਾ ਸੌਣ ਮਾਪੇ, ਹੁੰਦੀ ਮਾਪਿਆਂ ਦੀ ਆਨ ਤੇ ਸ਼ਾਨ ਪੁੱਤਰੀ, ਹੁੰਦੀ ਮਾਪਿਆਂ ਦੀ ਆਨ ਤੇ ਸ਼ਾਨ ਪੁੱਤਰੀ।
ਸ਼ਾਇਰ ਦਾ ਕਥਨ ਹੈ, ਕਹਿੰਦਾ ਪੁੱਤਰ ਪੁੱਤਰ ਖੈਰ ਮੰਗਾਵੇ, ਗੁੱਗੇ ਤੇ ਮੜੀਆਂ ਪਜਵਾਵੇ। ਪੁੱਤੀ ਜਿਹੇ ਨਾ ਮਸਤ ਪਿਆਰੀ, ਜਿਸ ਦੀ ਭੁੱਖੀ ਦੁਨੀਆ ਸਾਰੀ। ਮਾਵਾਂ ਭਾਵੇਂ ਹੋਵਣ ਪਰੀਆਂ, ਨਾਲ ਹੁਸਨ ਦੇ ਡੱਕ ਡੱਕ ਭਰੀਆਂ, ਪਹਿਨਣ ਪੱਟ ਹੰਢਾਵਣ ਜਰੀਆਂ, ਪਰ ਪੂਰਾ ਕਦੇ ਸ਼ਿੰਗਾਰ ਨਾ ਹੋਵੇ ਜੇ ਗੋਦੀ ਦੇ ਵਿੱਚ ਲਾਲ ਨਾ ਹੋਵੇ। ਸਤਿਗੁਰ ਸੱਚੇ ਪਾਤਸ਼ਾਹ ਪਰ ਹੋਵੇ ਕਿਹੋ ਜਿਹਾ ਜੋ ਸੰਸਾਰ ਦੀ ਭਲਾਈ ਦਾ ਕੰਮ ਕਰੇ, ਉਹ ਭਗਤ ਹੋਵੇ, ਉਹ ਸੂਰਮਾ ਹੋਵੇ, ਉਹ ਦਾਨੀ ਹੋਵੇ। ਗੋਸਵਾਮੀ ਤੁਲਸੀਦਾਸ ਜੀ ਲਿਖਦੇ ਆ, ਉਹ ਕਹਿੰਦਾ ਜਨਨੀ ਜਨੇ ਤੋਂ ਭਗਤ ਜਨ, ਜਾਂ ਦਾਤਾ ਜਾਂ ਸੂਰ ਨਹੀਂ ਤੋ ਜਨਨੀ ਵਾਂਝ ਰਹੇ ਕਾਹੇ ਗਵਾਵੇ ਨੂਰ। ਉਹ ਕਹਿੰਦਾ ਐ ਜਨਨੀ, ਜੇ ਸੰਸਾਰ ਤੇ ਔਲਾਦ ਨੂੰ ਜਨਮ ਦੇਣਾ,
ਥਾਰ ਬਣਾਤਾ ਜਲਦੇ ਜਗਤ ਜਲੰਦੇ ਨਾ ਛੁੱਟੇ ਐਸੇ ਨਾਮ ਬਾਣੀ ਦੇ ਮਾਰੇ, ਛੁੱਟੇ ਉਸਨੇ ਨਾਮ ਬਾਣੀ ਦੇ ਮਾਰੇ, ਬੰਨਦੇ ਅੱਜ।
ਚੂੜ ਕਾਣੀ ਦੀ ਮੰਡੀ ਤੇ ਕੋਈ ਖਰਾ ਸੌਦਾ, ਕੋਈ ਸੱਚਾ ਸੌਦਾ ਕਰਨ ਵਾਸਤੇ ਸੰਸਾਰ ਦਾ ਬਾਨੀ ਤੁਰਦਾ, ਜਿਹਨੂੰ ਪੇਸ਼ ਕਰ ਰਹੇ ਨੇ ਬਹਾਦਰ ਸਿੰਘ ਜੀ ਸ਼ੌਕੀ ਥਾਪੜਾ, ਮਨਜੀਤ ਸਿੰਘ ਜੀ ਬਾਜ ਮੁਰੱਡਾ, ਆਲਮਵੀਰ ਸਿੰਘ ਜੀ ਐਮਏ, ਇਹ ਦੋਨੋਂ ਮੇਰੇ ਸ਼ਾਗਿਰਦ ਨੇ। ਸਤਿਗੁਰ ਸੱਚੇ ਪਾਤਸ਼ਾਹ ਦੀ ਬੜੀ ਕਿਰਪਾ ਹੈ। ਹਰ ਸਾਜ਼ ਲਿਖਣ, ਇਹ ਕਵਿਤਾਵਾਂ ਲਿਖਣੀਆਂ, ਇਹ ਮਹਾਰਾਜ ਦੀ ਕਿਰਪਾ ਹੈ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ। ਸਾਡੇ ਉਸਤਾਦ ਜੀ ਲੋਕ ਕਵੀ ਗੁਰਦਿਆਲ ਸਿੰਘ ਜੀ ਹਰੀ, ਇਹਨਾਂ ਨੇ ਬੜਾ ਸਿੱਖ ਇਤਿਹਾਸ ਲਿਖਿਆ, ਉਹਨਾਂ ਦੇ ਕੋਲੋਂ ਇਹ ਕਲਮ ਸਿੱਖੀ, ਗੁਰੂ ਨੇ ਕਿਰਪਾ ਕੀਤੀ। ਦਾਸ ਕਮਲਜੀਤ ਸਿੰਘ ਜੀ ਕਮਲ, ਸਾਬਕਾ ਸਰਪੰਚ ਪਿੰਡ ਠੀਕਰੀਵਾਲ ਦਾ ਢਾਡੀ ਜੱਥਾ, ਇਹ ਜੋੜੇ ਦੀ ਕਲੀ ਦੀਆਂ ਲਾਈਨਾਂ ਨੇ, ਢਾਡੀ ਜੱਥਾ ਹੈ ਇੰਜ ਕਹੇ।
ਪਹਿਲਾਂ ਵੀ ਆਉਣ ਜਾਣਾ, ਪਹਿਲਾਂ ਬੀਬੀਆਂ ਦੇ ਜਥੇ ਨਾਲ ਬੜਾ ਇੱਥੇ ਅਸੀਂ ਆਉਂਦੇ ਰਹੇ ਹਾਂ। ਸਰਪੰਚ ਸਾਹਿਬ ਟੇਕ ਸਿੰਘ ਸਾਹਿਬ, ਅਸੀਂ ਇਕੱਠੇ ਬਾਹਰ ਖਾੜੇ ਵੀ ਲਾਉਂਦੇ ਨੇ, ਚਲੇ ਜਾਂਦੇ ਹੁਣ ਵੀ ਕਿਤੇ ਕਿਤੇ ਜਾਇਆ ਹੁੰਦਾ ਹੁੰਦਾ, ਮੈਨੂੰ ਸ਼ੌਕ ਆ ਉਹ। ਇਹ ਟੇਕ ਸਿੰਘ ਮੇਰੇ ਨਾਲ ਜਾਂਦੇ ਹੁੰਦੇ ਆ। ਤੇ ਬਹੁਤ ਬਹੁਤ ਧੰਨਵਾਦ ਹੈ, ਕਿਰਪਾ ਕਰੇ ਸਤਿਗੁਰ ਸੱਚੇ ਪਾਤਸ਼ਾਹ ਜੀ ਮਹਾਰਾਜ। ਇਹ ਦੁਰਗਾ ਸਰਦੂਲ ਸ਼ੌਕੀ ਸਭ ਸਾਡੇ ਨਾਲ ਦੇ ਨੇ, ਪਰ ਅਸੀਂ ਆਪਣੇ ਧਰਮ ਨਾਲ ਜੁੜੇ ਰਹੇ ਹਾਂ। ਤੇ ਸਤਿਗੁਰ ਨੇ ਕਿਰਪਾ ਕੀਤੀ, ਆਪਣਾ ਸੇਵਾ ਜਿਹੜਾ ਉਹ ਮਾਲਕ ਨੇ ਆਪ ਲੈਣੀ ਹੁੰਦੀ ਹੈ। ਹਰ ਸਾਜ ਦਾ ਗਿਆਨ ਬਖਸ਼ਿਆ, ਕਿਰਪਾ ਸਤਿਗੁਰ ਸੱਚੇ ਪਾਤਸ਼ਾਹ ਦੀ ਹੈ ਜੀ ਇਹ। ਤੇ ਬਹੁਤ ਸਾਰੀ ਵਿੱਦਿਆ ਜਿਹੜੀ ਤਲੀਮ ਕਿਸੇ ਦਾ ਪੈਸੇ ਲੈ ਕੇ ਨਹੀਂ ਵੰਡੀ, ਕੋਈ ਢੱਡ ਸਿੱਖ ਕੇ ਕੋਈ।
ਉਹ ਬੰਦਾ ਦਾ ਮੁੰਡਾ ਹੀ ਨਹੀਂ ਉਹ ਠੀਕ ਆ। ਆ ਗਿਆ।
ਖਾਲਸਾ ਜੀ।